ਫਗਵਾੜਾ ਦੇ ਹੁਸ਼ਿਆਰਪੁਰ ਰੋਡ ਦੇ ਨਜ਼ਦੀਕ ਟਰੈਕਟਰ ਟਰਾਲੀ ਅਤੇ ਸਕੋਰਪੀਓ ਗੱਡੀ ਦੀ ਜ਼ਬਰਦਸਤ ਟੱਕਰ ਵਿੱਚ ਸਕੋਰਪੀਓ ਗੱਡੀ ਸਵਾਰ ਵਿਅਕਤੀ ਬਾਲ-ਬਾਲ ਬਚੇ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਮੈਂ ਪ੍ਰਭਦਾਨ ਸਿੰਘ।
ਹਾਂਜੀ, ਕਿੱਥੋਂ ਕਿੱਥੇ ਜਾ ਰਹੇ ਸੀਗੇ?
ਅਸੀਂ ਆ ਰਹੇ ਸੀ ਹੁਸ਼ਿਆਰਪੁਰ ਵੱਲੋਂ, ਲੁਧਿਆਣੇ ਜਾ ਰਹੇ ਸੀਗੇ ਤੇ ਰਾਹ ਦੇ ਵਿੱਚ ਅਸੀਂ ਆਪਣੀ ਸਾਈਡ 'ਤੇ ਤੁਰਿਓ ਸਾਰਾ ਕੁਝ ਤੇ ਟਰੈਕਟਰ ਵਾਲੇ ਦੀ ਗਲਤੀ ਦੇ ਨਾਲ ਸਾਡੇ 'ਚ ਗੱਡੀ ਟਰੈਕਟਰ ਮਾਰਿਆ ਸਾਡੇ 'ਚ, ਬੰਪਰ ਉੱਚਾ ਸੀਗਾ, ਟੋਟਲ ਲਾਸ ਕਰਤੀ ਗੱਡੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਗੱਡੀ ਟੋਟਲ ਲਾਸ ਆ। ਅਸੀਂ ਆਹ ਗਾਂਧੀ ਹਸਪੀਟਲ ਆਏ ਹਾਂ।
ਤੇ ਬੰਦੇ ਕਿੱਦਾਂ, ਠੀਕ ਆ ਆਪਣੀ ਸਵਾਰੀਆਂ?
ਬੰਦੇ ਦੋਵਾਂ ਨੂੰ ਇੱਥੋਂ ਸ਼ਿਫਟ ਕੀਤਾ ਹਸਪੀਟਲ ਹੋਰ ਕਿਤੇ ਲੈ ਕੇ ਗਏ ਸਕੈਨ ਕਰਨ ਨੂੰ।
ਕੋਈ ਨਾਮ ਵਗੈਰਾ ਹੈਗਾ ਦੋਵਾਂ ਦਾ? ਨਾਮ ਕੀ ਹੈ ਜੀ ਉਹਨਾਂ ਦੇ?
ਰਿਸ਼ਪਾਲ ਕੌਰ, ਨਰਿੰਦਰ ਕੌਰ ਸੋਹਤਾ, ਇੱਕ ਜਸਕਰਨ ਸਿੰਘ ਆ। ਮੈਂ ਪ੍ਰਭਦਾਨ ਸਿੰਘ, ਮੇਰਾ ਬੇਟਾ ਮਨਪ੍ਰੀਤ ਸਿੰਘ, ਅਸੀਂ ਇਹ ਗਾਂਧੀ ਹਸਪੀਟਲ ਹੈ।
ਕਿੱਦਾਂ ਕੰਡੀਸ਼ਨ ਠੀਕ ਆ ਸਵਾਰੀਆਂ ਦੀ?
ਇੰਨੀ ਜ਼ਿਆਦਾ ਨਹੀਂ ਆ, ਨੋਰਮਲ ਆ, ਪਰ ਨਰਿੰਦਰ ਕੌਰ ਦੀ ਹਾਲਤ ਜ਼ਿਆਦਾ ਖਰਾਬ ਹੈ। ਉਹਨਾਂ ਦੇ ਕੋਈ ਸਿਰ ਦੀ ਸੱਟ ਆ ਉਹਨਾਂ ਦੇ ਜ਼ਿਆਦਾ।
ਤੇ ਗਲਤੀ ਕਿੱਦਾਂ, ਮਤਲਬ ਕਿ ਹੋਇਆ ਕਿੱਦਾਂ ਐਕਸੀਡੈਂਟ ਸਰ?
ਅਸੀਂ ਆਪਣੀ ਲਾਈਨ 'ਚ ਤੁਰਿਓ, ਟਰੈਕਟਰ ਵਾਲੇ ਨੇ ਨਹੀਂ ਦੇਖਿਆ, ਟਰੈਕਟਰ ਇੱਕਦਮ ਜਿਹੜਾ ਰਾਹ ਆਇਆ ਉੱਧਰ ਨੂੰ ਮੋੜਤਾ।
ਇਹ
ਉਹਨੂੰ ਦਿਸ ਵੀ ਰਿਹਾ ਸੀ ਅਸੀਂ ਗੱਡੀ ਆ ਰਹੀ।
ਟਰੈਕਟਰ ਵਾਲਾ ਟਰੈਕਟਰ ਵਾਲਾ ਕਿੱਧਰੋਂ ਕਿੱਧਰ ਆ ਰਿਹਾ ਸੀ
ਟਰੈਕਟਰ ਵਾਲਾ ਇੱਧਰੋਂ ਫਗਵਾੜੇ ਵੱਲੋਂ ਜਾ ਰਿਹਾ ਸੀ, ਅਸੀਂ ਹੁਸ਼ਿਆਰਪੁਰ ਵੱਲੋਂ ਆ ਰਹੇ ਸੀ।
ਤੇ ਤੁਸੀਂ ਉੱਧਰੋਂ ਹੁਸ਼ਿਆਰਪੁਰ ਵੱਲੋਂ? ਤੇ ਹੋਇਆ ਕਿੱਥੇ ਕੁ ਸਰ, ਹੋਇਆ ਕਿੱਥੇ ਕੁ ਐਕਸੀਡੈਂਟ?
ਉੱਥੇ ਕੈਮਰੇ ਲੱਗੇ ਆ। ਇਹ ਮੈਨੂੰ ਹੁਣ ਅਸੀਂ ਆਪ ਖੁਦ ਬਾਹਰੋਂ ਆਏ ਹਾਂ, ਸਾਨੂੰ ਇਸ ਬਾਰੇ ਜਾਣਕਾਰੀ ਨਹੀਂ।
ਇੱਕ ਤਾਂ ਪਾਂਸਟੇ ਨੂੰ ਜਾਂਦੀ ਹੈ ਸੜਕ ਜਿਹੜੀ ਪਾਂਸਟੇ ਦੇ ਮੋੜ ਦੇ ਉੱਪਰ।
ਉੱਥੇ ਕੁਛ ਮੇਲਾ ਲੱਗਾ ਆ ਉੱਥੇ, ਹਾਂ ਕੈਮਰੇ ਲੱਗੇ ਆ।
ਪਾਂਸਟੇ।
ਉਹ ਸਾਰੇ ਦੁਕਾਨਾਂ ਵਾਲਿਆਂ ਨੇ ਇਹੀ ਕਿਹਾ ਵੀ ਕੋਈ ਨਹੀਂ, ਤੁਹਾਡੀ ਕੋਈ ਗਲਤੀ ਨਹੀਂ, ਤੁਸੀਂ ਨੋਰਮਲ ਸਪੀਡ 'ਤੇ ਅਸੀਂ ਆ ਰਹੇ ਹਾਂ। ਮੁੰਡਾ ਇੱਥੇ ਗੱਡੀਆਂ ਚਲਾਉਂਦਾ, ਉਹਦੇ ਕੋਲ ਆਪਣੀਆਂ ਗੱਡੀਆਂ, ਬੜਾ ਸੋਹਣਾ ਕੰਮ ਕਰਦਾ। ਅਸੀਂ ਤਾਂ ਆਰਾਮ ਨਾਲ ਪੰਜ ਜਣੇ ਵਿੱਚ ਚਾਰ ਜਣੇ ਬੈਠੇ ਹੋ ਸੀਗੇ।